ਸੋ ਮੈਂ doctor Parampreet Singh, senior orthopedic consultant and chief of pain clinic, ਅਮਨਦੀਪ ਹਸਪੀਟਲ ਵੱਲੋਂ ਆਪ ਸਭ ਨੂੰ ਜੀ ਆਇਆਂ ਨੂੰ ਕਹਿਣਾ, welcome ਕਰਦਾ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਅ, ਵਿਸ਼ਾ ਹੈ, ਉਹ ਇਹ ਹੈਗਾ ਕਿ ਅਸੀਂ ਇੱਥੇ ਅਮਨਦੀਪ ਹਸਪੀਟਲ ਵਿੱਚ ਜਿਹੜੀ ਪੇਨ ਕਲੀਨਿਕ ਹੈ, ਉਹਦੇ ਵਿੱਚ ਇੱਕ ਮਾਈਲਸਟੋਨ ਅਚੀਵ ਕੀਤਾ ਹੈ। ਅਸੀਂ ਪੰਜ ਹਜ਼ਾਰ ਜਿਹੜੇ ਕੇਸਿਸ ਕਰ ਚੁੱਕੇ ਹਾਂ, ਜਿਹਦੇ ਵਿੱਚ ਕਿ P R P and R F A both combined ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅਤੇ ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ, ਅਸੀਂ ਆਰਐਫਏ ਜਿਹੜੀ ਇੱਕ ਮੋਡੈਲਿਟੀ ਯੂਜ਼ ਕਰਦੇ ਹਾਂ, ਇਹਦੇ ਉੱਪਰ ਇੱਕ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਇਹਦਾ ਆਪਣਾ ਰਿਸਰਚ ਵਰਕ ਜਿਹੜਾ ਹੈਗਾ, ਉਹ ਅਸੀਂ ਪਬਲਿਸ਼ ਕਰਵਾਇਆ ਹੈਗਾ, ਉਹ ਪਬਲਿਸ਼ ਉਹਦੀ ਪਬਲੀਕੇਸ਼ਨ ਹੋਈ ਹੈ। ਸੋ ਉਹਨੂੰ ਵੀ ਆਪਾਂ ਸੈਲੀਬ੍ਰੇਟ ਕਰਨ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਡੀਆ ਤੋਂ ਇਸ ਕਿਸਮ ਦਾ ਫਸਟ ਟਾਈਮ ਰਿਸਰਚ ਵਰਕ ਹੈਗਾ ਇੰਨੇ ਵੱਡੇ ਨੰਬਰ ਆਫ ਕੇਸਿਸ ਵਿੱਚ, ਜਿਹੜਾ ਕਿ ਅਸੀਂ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਡਾਕੂਮੈਂਟ ਕਰ ਪਾਏ ਆ। ਸੋ ਦੋਸਤੋ, ਮੇਰੇ ਨਾਲ ਡਾਕਟਰ ਸਵਾਗਤੇਸ਼ ਬਸਤੀਆ ਬੈਠੇ ਆ। ਇਹ ਆਰਥੋਪੈਡਿਕ ਸਰਜਨ ਨੇ ਐਂਡ ਇਹ ਸੀਈਓ ਨੇ ਐਲੀਵੇਟ ਪੇਨ ਕਲੀਨਿਕਸ ਬੈਂਗਲੌਰ ਤੋਂ। ਸੋ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਹੈਗਾ, ਅਸੀਂ ਰਲ ਕੇ ਅਮਨਦੀਪ ਐਲੀਵੇਟ ਪੇਨ ਕਲੀਨਿਕ ਦੀ ਸ਼ੁਰੂਆਤ ਕੀਤੀ ਸੀ ਇਸ ਹਸਪੀਟਲ ਦੇ ਵਿੱਚ, ਐਂਡ ਹੌਲੀ ਹੌਲੀ ਜਿਹੜੇ ਅਮਨਦੀਪ ਹਸਪੀਟਲਸ ਗਰੁੱਪ ਦੇ ਹਸਪੀਟਲਸ ਹੋਰ ਨੇ, ਜਿਸ ਤਰ੍ਹਾਂ ਕਿ ਤਰਨਤਾਰਨ, ਫਿਰੋਜ਼ਪੁਰ, ਜੰਮੂ, ਸ਼੍ਰੀਨਗਰ, ਪਠਾਨਕੋਟ, ਉਹਨਾਂ ਸਾਰਿਆਂ ਦੇ ਵਿੱਚ ਵੀ ਜਿਹੜਾ ਹੈਗਾ ਨਾਨ ਸਰਜੀਕਲ ਪੇਨ ਮੈਨੇਜਮੈਂਟ ਦਾ ਕੰਮ ਜਿਹੜਾ ਹੈਗਾ ਹੁਣ ਦੀ ਡੇਟ ਵਿੱਚ ਹੋ ਰਿਹਾ ਹੈ। ਤੇ ਸਾਰੀਆਂ ਲੇਟੈਸਟ ਮੋਡੈਲਿਟੀਜ਼ ਜਿਹੜੀਆਂ ਅਸੀਂ ਯੂਜ਼ ਕਰ ਰਹੇ ਹਾਂ, ਸਾਰੀਆਂ as per the global standards use ਹੋ ਰਹੀਆਂ। ਸੋ ਅਹ, ਇਸ ਚੀਜ਼ ਨੂੰ ਹੋਰ ਮੈਂ ਡਾਕਟਰ ਸਵਾਗਤੇਸ਼ ਨੂੰ ਰਿਕੁਐਸਟ ਕਰਦਾ ਕਿ ਤੁਹਾਨੂੰ ਇਹਦੇ ਬਾਰੇ ਇਹ ਵੀ ਥੋੜੀ ਜਾਣਕਾਰੀ
ਸਰ, ਹੁਣ ਤੱਕ ਕਿੰਨੀ ਪ੍ਰਾਪਤੀ ਮਿਲ ਚੁੱਕੀ ਹੈ?
ਅਸੀਂ ਹੁਣ ਤੱਕ ਜੀ ਮੋਰ ਦੈਨ ਪੰਜ ਹਜ਼ਾਰ ਜਿਹੜੇ ਕੇਸਿਸ ਹੈਗੇ ਆ, ਉਹ ਇੱਥੇ ਜਿਹੜੇ ਕੰਪਲੀਟ ਕਰ ਚੁੱਕੇ ਆ, ਤੇ ਰੀਸੈਂਟਲੀ ਜਿਹੜਾ ਇਹਦੇ ਤੇ ਅਸੀਂ ਰਿਸਰਚ ਵਗੈਰਾ ਵੀ ਆਪਣੀ ਸਬਮਿਟ ਕੀਤੀ।
ਰਿਸਪੌਂਸ ਕੀ ਮਿਲਦਾ ਹੈ?
ਰਿਸਪੌਂਸ ਬਹੁਤ ਅੱਛਾ ਹੈ ਜੀ। ਸੋ ਇਹ ਇੱਕ ਮੈਡੀਕਲ ਰਿਸਰਚ ਦੇ ਨਾਲ ਵੀ ਜੁੜਿਆ ਹੋਇਆ ਵਿਸ਼ੇ ਹੈ, ਇਹਦੇ ਨਾਲ ਪੇਸ਼ੈਂਟਸ ਨੂੰ ਵੀ ਬੈਨੀਫਿਟ ਮਿਲਦਾ ਹੈ। ਅਸੀਂ ਫਰਜ਼ ਕਰ ਲਈਏ ਕਿ ਨਾਨ ਸਰਜੀਕਲ ਮੈਥਡਸ ਦੀ ਜੇ ਗੱਲ ਕਰੀਏ ਕਿ ਬਿਨਾਂ ਆਪਰੇਸ਼ਨ ਤੋਂ ਵੀ ਕਰਦੇ ਆ ਇਹਨੂੰ ਯੂਜ਼, ਐਂਡ ਅਸੀਂ ਆਪਣੇ ਜਿਹੜੇ ਪੇਸ਼ੈਂਟਸ ਦੀਆਂ ਸਰਜਰੀਜ਼ ਕੀਤੀਆਂ, ਅਸੀਂ ਉਹਨਾਂ ਦੇ ਵਿੱਚ ਵੀ ਇਸ ਨੂੰ ਹੋਂਦ ਵਿੱਚ ਲਿਆਂਦਾ, ਇਸਤੇਮਾਲ ਵਿੱਚ ਲਿਆਂਦਾ, ਤੇ ਉਹਦੇ ਨਾਲ ਵੀ ਸਾਨੂੰ, ਸਾਡੇ ਮਰੀਜ਼ਾਂ ਨੂੰ ਵੀ ਜਿਹੜਾ ਕਾਫੀ ਫਾਇਦਾ ਮਿਲਿਆ।
ਡਾਕਟਰ ਸਾਹਿਬ, ਪੀਆਰਪੀ ਤੇ ਆਰਐਫਏ ਕੀ ਚੀਜ਼ ਹੈਗੀਆਂ ਨੇ?
ਲੋਕ ਵਿਸ਼ਵਾਸ ਕਰਦੇ ਜੀ ਸਰਜਰੀ ਨੂੰ ਲੈ ਕੇ ਜਾਂ ਇਹਨੂੰ ਲੈ ਕੇ?
ਇਹ ਡਾਕੂਮੈਂਟਡ ਐਵੀਡੈਂਸ ਬੇਸਡ ਚੀਜ਼ ਹੈ ਜੀ ਮੈਡੀਕਲ ਸਾਇੰਸ ਦੇ ਵਿੱਚ। ਸੋ ਤੁਹਾਨੂੰ ਸਮਝਣ ਦੀ ਗੱਲ ਇਹ ਹੈ ਕਿ ਇਹਦਾ ਇਸਤੇਮਾਲ ਕਿਸ ਵਿੱਚ ਕੀਤਾ ਜਾ ਸਕਦਾ ਹੈ, ਕਿਸ ਵਿੱਚ ਨਹੀਂ ਕੀਤਾ ਜਾ ਸਕਦਾ ਹੈ। ਸੋ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਪੇਸ਼ੈਂਟਸ ਨੂੰ ਇੰਡੀਕੇਸ਼ਨਸ ਕਿ ਵੈਦਰ ਇਸ ਮਰੀਜ਼ ਨੂੰ ਇਸ ਚੀਜ਼ ਦੀ ਲੋੜ ਜਾਂ ਜ਼ਰੂਰਤ ਹੈ ਜਾਂ ਨਹੀਂ, ਉਹ ਸਾਰੀ ਚੀਜ਼ ਡਾਕੂਮੈਂਟ ਕਰਕੇ ਹੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਕਿ ਇਹਦੇ ਰਿਜ਼ਲਟ ਵਧੀਆ ਆ ਸਕਣ, ਅਦਰਵਾਈਜ਼ ਇਹਦੇ ਰਿਜ਼ਲਟਸ ਨਹੀਂ ਆ ਸਕਦੇ।
ਸਰ, ਇਹ ਕਿੰਨੇ ਟਾਈਮ ਤੋਂ ਚੱਲ ਰਿਹਾ? ਮਤਲਬ ਕਿਦੋਂ ਦਾ ਸਟਾਰਟ ਹੋਇਆ ਤੇ ਕਿ- ਮਤਲਬ ਕਿੰਨੇ ਟੋਟਲ ਹੋ ਗਏ ਨੇ ਜੋ ਪੰਜ ਸਾਲ ਹੋਏ, ਕਦੋਂ ਤੋਂ ਸਟਾਰਟਿੰਗ ਕੀਤੀ ਦੀ ਹੈ?
ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਹੈਗਾ ਇਹਨੂੰ ਇਹਦੀ ਇਨੌਗਰੇਸ਼ਨ ਕੀਤੀ ਸੀਗੀ। ਡਾਕਟਰ ਸਵਾਗਤੇਸ਼ ਉਦੋਂ ਵੀ ਇਹਨਾਂ ਦੀ ਟੀਮ ਅਤੇ ਅਸੀਂ ਇੱਥੇ ਮਿਲ ਕੇ ਅਹ, ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਜਿਹੜਾ ਹੈਗਾ ਹੋਂਦ ਚ ਲਿਆਂਦਾ ਸੀਗਾ ਤੇ ਟੈਕਨੀਕਲ ਕੋਲੈਬੋਰੇਸ਼ਨਸ ਦੇ ਨਾਲ ਕਰਦੇ ਕਰਦੇ ਹੁਣ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅਸੀਂ ਇਕੱਠੇ ਜਿਹੜਾ ਇਸ ਨੂੰ ਗਾਂਹ ਵੀ ਲੈ ਕੇ ਜਾ ਰਹੇ ਹਾਂ।
ਸਰ, ਇਹਦਾ ਫੁੱਲ ਫਾਰਮ ਕੀ ਹੈ? ਪੀਆਰਪੀ ਦੀ ਫੁੱਲ ਫਾਰਮ ਕੀ?
जी, मैं आपको समझाता हूँ।
जी, डॉक्टर।
पहले मैं थोड़ा आपको बैकग्राउंड देता हूँ जिससे आपको जो taking from where Doctor Parampreet has you know left off। पहले तो first of all I want to congratulate the whole team। हमारा जो जॉइंट वेंचर है ये अमनदीप एलिवेट पेन मैनेजमेंट, तीन साल में हमने पाँच हज़ार प्रोसीजर्स और लोगों को पॉजिटिवली टच किया है। ये एक सिग्निफिकेंट अचीवमेंट इन इटसेल्फ है। अब जैसे आप पूछ रहे थे, फर्स्ट ये लोगों को समझना बहुत जरूरी है कि पेन मैनेजमेंट का एप्लीकेशन किधर होता है। ठीक है, सर्जरी के बारे में सबको पता है, बट आपको समझाने के लिए, पेन, क्रॉनिक पेन, हर घर में एक इंसान क्रॉनिक पेन से सफर कर रहा है, भले ही वो chronic foot and ankle pain हो, घुटने का पेन हो, कंधे का पेन हो। सो जब ये क्रॉनिक पेन होना शुरू होता है और जो क्रॉनिक कंडीशन का लास्ट स्टेज है, जहां पे जनरली सर्जरी की जरूरत पड़ती है, वो जो जर्नी है, जब पेशेंट का प्रॉब्लम शुरू होता है, जब वो लेट थर्टीज या अर्ली फोर्टीज में है और जब तक वो सर्जरी के लिए ठीक होता है, जब तक जब जब तक वो सर्जरी के लिए इंडिकेटेड होता है, पचपन साठ साठ तक पहुंचते हुए, उस दौरान भी हम बहुत कुछ कर सकते हैं। वो सारी ट्रीटमेंट्स हम पेन मैनेजमेंट में करते हैं। अब पीआरपी जो आप पूछ रहे थे, उसका मतलब है प्लेटलेट रिच प्लाज्मा। इसको हम लोग रीजेनरेटिव ट्रीटमेंट बोलते हैं, रीजेनरेटिव ट्रीटमेंट और या बायोलॉजिकल ट्रीटमेंट ऑल्सो बोलते हैं। पेशेंट का खुद का ब्लड लिया जाता है, तीस एमएल, तीस एमएल से हम लोग हाई स्पीड सेंट्रीफ्यूगेशन करते हैं, उसमें से प्लेटलेट्स निकाले जाते हैं। तो सेम प्लेटलेट्स को लाइव एक्सरे और लाइव अल्ट्रासाउंड के यूज से हम लोग डिजायर्ड एरिया में इंजेक्ट करते हैं। शोल्डर के इश्यूज है तो शोल्डर में किस टेंडन में इश्यू है, शोल्डर जॉइंट में इश्यू है, जहां पे भी प्रॉब्लम है उधर हम लोग इंजेक्ट करते हैं। सो बेसिकली इससे क्या होता है, बॉडी जब आपको चोट लगती है तो बॉडी अपने आप हील होती है, लेकिन कभी कभार वो हील नहीं होती चोट और वो क्रॉनिक बन जाती है, वो अनहील्ड। जब हम लोग आपके प्लेटलेट्स उसी जगह पे डालते हैं तो बॉडी के जो नेचुरल हीलिंग है हम उसको स्टिमुलेट कर रहे हैं। तो हम बाकी कुछ बाहर का कुछ नहीं कर रहे हैं, हम बायोलॉजिकल ट्रीटमेंट में आपके ओन बॉडीज हीलिंग कैपेसिटी को यूज करके आपको बेटर कर रहे हैं।
सर, इसका कोई साइड इफेक्ट भी है?
जी देखिए, the beauty about pain management की ये प्रोसीजर्स, बायोलॉजिकल ट्रीटमेंट्स, इसका side effect profile pain killer से भी कम है। अब पेन किलर आपने सुना होगा, जब लोग ले लेते हैं बिना डॉक्टर के रिकमेंडेशन से, किडनी खराब हो जाती है, गैस्ट्रिक प्रॉब्लम हो जाती है, कितनी और दिक्कत हो सकती है।
ये बायोलॉजिकल ट्रीटमेंट है। जब आपकी खुद के प्लेटलेट्स आपकी बॉडी से या आपके स्टेम सेल्स आपकी बॉडी से आपकी बॉडी में इंजेक्ट हो रहे हैं, तो उसको वो फॉरेन सब्सटेंस जैसे नहीं देखता है, तो बॉडी में उसमें कोई क्रॉस रिएक्शन नहीं होता है। बड़ा नेचुरल और बायोलॉजिकल वे है, लीस्ट साइड इफेक्ट्स आप बोल सकते हैं इन ट्रीटमेंट्स के एज कंपेयर।
कितनी देर में कवरिंग होती है इसकी? वैसे आपने ब्लड सेल चेंज की है, शोल्डर में लगाए, इसकी कवरिंग की क्या रिजल्ट है इसके?
देखिए, ये इस इस इसका सिंपल आंसर नहीं है। अभी आपका ट्वेंटी परसेंट डैमेज है, आप पहली सिटिंग में आपका सही होना शुरू हो जाएगा। आपका डैमेज थोड़ा ज्यादा है तो आपके थोड़े सिटिंग्स ना दूसरे सेकंड या थर्ड सिटिंग में आपको चेंजेस समझ में आएंगे। सो इंसान की जो प्रॉब्लम है, कितनी सिवियरिटी ऑफ the problem है, वो भी फर्क पड़ता है। जो लोग अर्ली, जितनी आप अर्ली एज में आए, जिसको कोई चालीस साल का है, उसको घुटना दर्द होना शुरू हुआ है या शोल्डर दर्द होना शुरू हुआ है, थोड़ी सी प्रॉब्लम है, वो बेस्ट चांस है कि क्विकली रिकवर हो जाए। जितनी ज्यादा प्रॉब्लम है उतना थोड़ा ज्यादा टाइम लगता है, ज्यादा
ओपीडी की क्या टाइमिंग है यहाँ पे?
या
ਅਹ ਜਿਹੜੀ ਪੇਨ ਕਲੀਨਿਕ ਦੀ ਓਪੀਡੀ ਹੈ ਜੀ, ਉਹ ਡੇਲੀ ਇੱਥੇ ਹੋ ਰਹੀ ਹੈਗੀ ਹੈ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਸੋ ਡੇਲੀ ਬੇਸਿਸ ਤੇ ਅਸੀਂ ਪੇਸ਼ੈਂਟਸ ਨੂੰ ਇੱਥੇ ਦੇਖ ਰਹੇ ਹਾਂ, ਸਕਰੀਨ ਕਰ ਰਹੇ ਹਾਂ ਅਤੇ ਜੇਕਰ ਉਹਨਾਂ ਨੂੰ ਪ੍ਰੋਸੀਜਰ ਵੀ ਕਰਾਉਣ ਦੀ ਜ਼ਰੂਰਤ ਹੈ ਤੇ ਉਹ ਵੀ ਸੇਮ ਡੇ ਹੋ ਰਹੀ। ਚਾਹਾਂਗਾ ਜਿਹੜੀ ਸਮਝਣ ਵਾਲੀ ਗੱਲ ਹੋਰ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਇਹਦੇ ਬਾਰੇ ਹੋਰ ਕਲੈਰਿਟੀ ਮਿਲੇ, ਸਾਡੇ ਦੇਖਣ ਵਾਲੇ ਸਰੋਤਿਆਂ ਨੂੰ, ਉਹ ਇਹ ਹੈ ਕਿ ਇਹਦੇ ਵਾਸਤੇ ਕੋਈ ਤੁਹਾਨੂੰ ਦਾਖਲ ਹੋਣ ਦੀ ਜ਼ਰੂਰਤ ਨਹੀਂ ਪੈਂਦੀ ਹਸਪੀਟਲ ਦੇ ਵਿੱਚ। ਇਹ ਕੋਈ ਸਰਜੀਕਲ ਤਰੀਕੇ ਨਾਲ ਇਹਨੂੰ ਇਸਤੇਮਾਲ ਅਸੀਂ ਨਹੀਂ ਕਰ ਰਹੇ। ਜੇਕਰ ਅਸੀਂ ਸਿਰਫ ਕ੍ਰੋਨਿਕ ਪੇਨ ਨੂੰ ਮੈਨੇਜ ਕਰਨ ਦੀ ਗੱਲ ਕਰੀਏ, ਹੁਣ ਜੇਕਰ ਕਿਸੇ ਮਰੀਜ਼ ਦੇ ਸਰਜਰੀ ਹੋਣੀ ਹੈ, ਉਹਦੀ ਗੋਡੇ ਇੰਨੇ ਜ਼ਿਆਦਾ ਜਾਂ ਚੂਲਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਤਾਂ ਉਹ ਮਰੀਜ਼ ਵਾਸਤੇ ਸਰਜਰੀ ਹੀ ਇੰਡੀਕੇਟਡ ਹੈ। ਪਰ ਜਿਹੜੇ ਮਰੀਜ਼ ਦੀ ਸਰਜਰੀ ਨਹੀਂ ਹੋਣੀ, ਉਹਦੀ ਹਜੇ ਕਹਿ ਲਓ ਕਿ ਬਿਮਾਰੀ ਜਿਹੜੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੈ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਡੈਮੇਜ ਹੈ, ਤੇ ਕੀ ਅਸੀਂ ਉਹਨਾਂ ਮਰੀਜ਼ਾਂ ਦੀ ਸਿਰਫ ਅਹ, ਖਾਣ ਵਾਲੀਆਂ ਗੋਲੀਆਂ ਦੇ ਕੇ ਜਾਂ ਦਵਾਈਆਂ ਦੇ ਕੇ ਦਰਦ ਨਹੀਂ ਠੀਕ ਕੀਤੀ ਜਾ ਸਕਦੀ? ਸੋ ਇਹ ਜਿਹੜੀਆਂ ਮੋਡੈਲਿਟੀਜ਼ ਨੇ, ਜਿਹੜੀਆਂ ਟ੍ਰੀਟਮੈਂਟ ਆਪਸ਼ਨਸ ਨੇ, ਇਹ ਉਹਨਾਂ ਪੇਸ਼ੈਂਟਸ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਨੇ, ਲਾਭਕਾਰਕ ਨੇ, ਜਿਹੜੇ ਮਰੀਜ਼ਾਂ ਦੇ ਵਿੱਚ ਸ਼ੁਰੂਆਤੀ ਤੌਰ ਤੇ ਚੇਂਜਸ ਆਉਣੇ ਸ਼ੁਰੂ ਹੋ ਗਏ ਹਨ, ਭਾਵੇਂ ਉਹ ਜਲਦੀ ਉਮਰ ਦੇ ਵਿੱਚ ਹੋ ਗਏ ਹਨ, ਐਂਡ ਜੇਕਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਕੋਈ ਸੱਟ ਲੱਗੀ ਹੈ, ਜਿਸ ਕਰਕੇ ਇੱਕ ਤੁਸੀਂ ਕਹਿ ਲਓ ਕਿ ਸੱਟ ਇੰਨੀ ਜ਼ਿਆਦਾ ਨਹੀਂ ਹੈ ਕਿ ਉਹ ਅਹ, ਉਹਦਾ ਸਰਜਰੀ ਕੀਤੀ ਜਾ ਸਕੇ, ਪਰ ਉਹ ਉਹਦੇ ਕਰਕੇ ਮਰੀਜ਼ ਨੂੰ ਪਰੇਸ਼ਾਨੀ ਅਤੇ ਦਿੱਕਤ ਵੀ ਆ ਰਹੀ ਹੈ। ਸੋ ਇਹਨਾਂ ਮਰੀਜ਼ਾਂ ਵਾਸਤੇ ਇਹ ਜਿਹੜੀਆਂ ਮੋਡੈਲਿਟੀਜ਼ ਨੇ, ਇਹ ਸਾਰੀਆਂ ਬਹੁਤ ਫਾਇਦੇਮੰਦ ਹਨ।
ਸਰ, ਕੋਸਟ ਦੀ ਗੱਲ ਕੀਤੀ ਹੈ, ਖਰਚਾ ਕਿੰਨਾ ਕੁ ਆ ਜਾਂਦਾ?
ਅਹ ਦੇਖੋ, ਕਾਸਟ ਵਾਈਜ਼ ਦੀ ਗੱਲ ਕਰੀਏ, ਡਿਫਰੈਂਟ ਮੋਡੈਲਿਟੀਜ਼ ਦੇ ਵੱਖਰੇ ਵੱਖਰੇ ਅਹ, ਜਿਹੜਾ ਖਰਚਾ ਹੁੰਦਾ ਹੈ, ਲੇਕਿਨ ਆਪਾਂ ਇਹ ਬਹੁਤ ਮਹਿੰਗੇ ਪ੍ਰੋਸੀਜਰ ਨਹੀਂ ਹੁੰਦੇ, ਕਿਉਂਕਿ ਇਹਦੇ ਵਿੱਚ ਕੋਈ ਐਨਸਥੀਸੀਆ ਜਾਂ ਹੋਰ ਐਕਸਟਰਾ ਦਵਾਈਆਂ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਜੋ ਕਿ ਕਰਨਾ ਹੋਰ ਸਰਜਰੀਜ਼ ਵਿੱਚ ਪੈ ਸਕਦਾ ਹੈ। ਸੋ ਉਹਦੇ ਮੁਕਾਬਲੇ ਜੇ ਗੱਲ ਕਰੀਏ ਤੇ ਤਕਰੀਬਨ ਦਸ ਜਾਂ ਪੰਦਰਾਂ ਪੈਸੇ ਦਾ ਖਰਚਾ ਹੁੰਦਾ।
ਸਰ, ਪੇਂਡੂ ਖੇਤਰ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੁੰਦੀ, ਲੋਕੀ ਅਵੇਅਰ ਨਹੀਂ ਹੁੰਦੇ ਕੀ?
ਬਹੁਤ ਠੀਕ ਗੱਲ ਕੀਤੀ ਤੁਸੀਂ ਕਿ ਇਹਦਾ ਪੇਨ ਕਲੀਨਿਕਸ ਦੇ ਨਾਲ ਸਾਨਾ ਸਾਡਾ ਜਿਹੜਾ ਲੋਕਾਂ ਨੂੰ ਐਜੂਕੇਟ ਕਰਨ ਦਾ ਵੀ ਇੱਕ ਮਕਸਦ ਹੈ, ਤਾਂ ਕਿ ਲੋਕਾਂ ਨੂੰ ਉਹਨਾਂ ਦੀ ਪ੍ਰੋਬਲਮ ਤੋਂ ਜਾਣੂ ਕਰਵਾਇਆ ਜਾ ਸਕੇ ਕਿ ਅਸਲ ਵਿੱਚ ਤੁਹਾਨੂੰ ਕਿੰਨੀ ਕੁ ਪ੍ਰੋਬਲਮ ਹੈ ਅਤੇ ਇਹਦਾ ਸਹੀ ਕੀ ਇਲਾਜ ਹੋਣਾ ਚਾਹੀਦਾ ਹੈ। ਕੀ ਉਹ ਮਰੀਜ਼ ਦੀ ਸਰਜਰੀ ਹੋਣੀ ਹੈ, ਕੀ ਹਜੇ ਮਰੀਜ਼ ਦੇ ਗੋਡੇ ਜਾਂ ਚੂਲੇ ਜਾਂ ਹੋਰ ਕਿਸੇ ਵੀ ਅਹ, ਜਿਹੜੇ ਜੋੜਾਂ ਦੇ ਵਿੱਚ ਇੰਨੀ ਪ੍ਰੋਬਲਮ ਵੱਧ ਗਈ ਹੈ ਕਿ ਉਹ ਬਿਨਾਂ ਸਰਜਰੀ ਤੋਂ ਨਹੀਂ ਠੀਕ ਹੋ ਸਕਦਾ, ਤੇ ਉਹਨੂੰ ਉਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਵੇ, ਉਹਨੂੰ ਅਹ, ਸਮਝਾਇਆ ਜਾਵੇ, ਗਾਈਡ ਕੀਤਾ ਜਾਵੇ ਤਾਂ ਕਿ ਉਹ ਆਪਦਾ ਠੀਕ ਟ੍ਰੀਟਮੈਂਟ ਕਰਾ ਸਕੇ। ਐਂਡ ਅਗਰ ਉਸ ਮਰੀਜ਼ ਨੂੰ ਹਜੇ ਸਰਜਰੀ ਦੀ ਜ਼ਰੂਰਤ ਨਹੀਂ ਹੈ ਜਾਂ ਸ਼ੁਰੂਆਤੀ ਹੈ, ਤੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ, ਉਹਦੀ ਜਿਹੜੀ ਡਿਜ਼ੀਜ਼ ਪ੍ਰੋਗਰੈਸ਼ਨ ਨੂੰ ਅਰੈਸਟ ਕੀਤਾ ਜਾ ਸਕਦਾ ਹੈ, ਉਹਦੀ ਰਫ਼ਤਾਰ ਰੋਕੀ ਜਾ ਸਕਦੀ ਹੈ। ਸੋ ਉਸ ਚੀਜ਼ ਵਾਸਤੇ ਵੀ ਅਵੇਅਰਨੈਸ ਵਾਸਤੇ ਜਿਹੜਾ ਪੇਨ ਕਲੀਨਿਕ ਹੈ, ਉਹ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਦਾ ਜਿਹੜਾ ਅਹ, ਸਾਧਨ ਬਣ ਸਕਦਾ ਹੈ।
ਸਰ, ਇਹ ਜਿਹੜੀ ਸਰਜਰੀਜ਼ ਹੈ, ਇੰਸ਼ੋਰੈਂਸ 'ਚ ਵੀ ਕਵਰ ਹੋ ਜਾਏਗੀ ਸਾਰੀ?
ਜੀ ਹਾਂ, ਕੁਝ ਪ੍ਰੋਸੀਜਰ ਜਿਹੜੇ ਹਨ ਉਹ ਇੰਸ਼ੋਰੈਂਸ ਦੇ ਵਿੱਚ ਵੀ ਇਹ ਕਵਰਡ ਹੋ ਰਹੇ ਹਨ। ਸੋ ਕੁਝ ਹਜੇ ਜਿਹੜੇ ਹੋਰ ਨੇ ਉਹ ਹੌਲੀ ਹੌਲੀ, because ਜਿਸ ਤਰ੍ਹਾਂ ਜਿਸ ਤਰ੍ਹਾਂ ਅਵੇਅਰਨੈਸ ਆ ਰਹੀ ਹੈ, ਉਸ ਤਰ੍ਹਾਂ ਉਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੋਡੈਲਿਟੀਜ਼, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਕਵਰ ਹੋ ਜਾਣੀਆਂ ਚਾਹੀਦੀਆਂ।
सर, अमनदीप हॉस्पिटल के साथ कैसा एक्सपीरियंस देखने को मिला पंजाब में?
जी, सो मैं कहूंगा कि बहुत ही बहुत ही सुनहरा एक्सपीरियंस रहा है इन टर्म्स ऑफ जो टीम्स के साथ हमने काम किया है, doctor Parampreet and under the guidance of the great Doctor Avtar Singh and Doctor Shahbaz Singh as well. So they have given us you know a very good platform. उन्होंने बहुत अच्छा प्लेटफॉर्म दिया है और हमारा जो है सोचने का तरीका सेम था। देखिए, पंजाब में ऐसा कुछ पहले किया नहीं गया था और इतने सारे लोग क्रॉनिक पेन में सफर कर रहे हैं और जबकि अमनदीप group one of the most renowned orthopedic you know chain of hospitals है। सो यहाँ पे बहुत सारे क्रॉनिक पेन वाले पेशेंट्स भी आ रहे हैं और जो लोग, जैसे डॉक्टर परम ने कहा कि वो लोग अभी सर्जरी के लिए फिट नहीं है या फिर अभी इंडिकेटेड नहीं है सर्जरी के लिए। सो धीरे धीरे हमने इस एसोसिएशन के जरिए बहुत अवेयरनेस फैलाने की कोशिश की है और I think हमने we've we've you know touched a few uh, people in the, in the right way और बहुत लोगों को हमने मतलब you know treatment से हेल्प करके, अलॉन्ग विद that, सी, एक चीज है कि क्रॉनिक पेन में सिर्फ ये नहीं कि इंजेक्शन डाल दिया और पेशेंट को छोड़ दिया। एक मल्टी डिसिप्लिनरी अप्रोच हमने अमनदीप की टीम के साथ डेवलप करने की कोशिश की है। उसका मतलब ये है, आप इंजेक्शन ले रहे हैं, उसके साथ आप हम आपको दो तीन हफ्ता फिजियोथेरेपी भी कराएंगे। अगर आपका वजन ज्यादा है तो हम वजन कम करने के लिए भी न्यूट्रिशनिस्ट के साथ काम करेंगे। सो हर एस्पेक्ट को टच करके हम ट्रीटमेंट करते हैं।
ज्यादा पेशेंट किस क्षेत्र में देखे गए राज्य में?
किस राज्य में ज़्यादा ऑपरेशन किए गए, इसके ट्रीटमेंट किए गए?
इंडिया में कौन से स्टेट में आप पूछ रहे हैं?
ज्यादा।
देखिए, ये तो ये बड़ा पॉपुलेशन डिपेंडेंट है, ठीक है? जिस जहां पे ज्यादा पॉपुलेशन है वहां पे ज्यादा केस होते हैं। हम जैसे अभी बैंगलोर में ऑपरेट करते हैं तो वहां की पॉपुलेशन बहुत ज्यादा है, नो it's You know is
नहीं।
सर, अमृतसर का क्या रिस्पॉन्स है?
अमृतसर क्या है?
ਅਹ ਦੇਖੋ, ਜੇ ਆਪਾਂ ਆਪਣੇ ਇਲਾਕੇ ਦੀ ਗੱਲ ਕਰੀਏ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਅਹ, ਜੋੜਾਂ ਦੇ ਖਰਾਬ ਹੋਣ ਦੀ ਕੇਸਿਸ ਨੇ, ਉਹ ਕਾਫੀ ਜ਼ਿਆਦਾ ਨੇ।
अमृतसर की बात।
ਉਹਦਾ ਕਾਰਨ ਸੈਡੈਂਟਰੀ ਲਾਈਫਸਟਾਈਲ ਆ, ਹੋਰ ਅਹ, ਜਿਹੜੀਆਂ ਡਿਜ਼ੀਜ਼ਸ ਨੇ, ਜਿਵੇਂ ਕਿ ਥਾਇਰਾਇਡ ਹੋ ਗਿਆ, ਡਾਇਬਟੀਜ਼ ਹੋ ਗਈ, ਹਾਈਪਰਟੈਂਸ਼ਨ ਹੋ ਗਈ ਜਾਂ ਹੋਰ ਕੀ ਬਲੱਡ ਡਿਸਆਰਡਰਸ ਹੁੰਦੇ ਨੇ, ਕਈ ਕਿਸਮ ਦੇ ਗਠੀਏ ਹੁੰਦੇ ਨੇ। ਸੋ ਤੁਸੀਂ ਵੀ ਆਪਣੇ ਅਹ, ਰੋਜ਼ਮਰਰਾ 'ਚ ਦੇਖਦੇ ਹੋਵੋਗੇ ਕਿ ਤਕਰੀਬਨ ਤਕਰੀਬਨ ਚਾਲੀ ਸਾਲ ਸ਼ੁਰੂ ਹੁੰਦੇ ਹੁੰਦੇ ਸਾਡੇ ਕੋਲ ਪੇਸ਼ੈਂਟਸ ਆ ਜਾਂਦੇ ਨੇ, ਜਿਨ੍ਹਾਂ ਦੇ ਗੋਡੇ ਜਾਂ ਜਿਨ੍ਹਾਂ ਦੇ ਹੋਰ ਜੋੜ ਡੈਮੇਜ ਹੋਣੇ ਸਟਾਰਟ ਹੋ ਗਏ ਹੁੰਦੇ ਹਨ ਅਤੇ ਕਈਆਂ ਦੇ ਬਹੁਤ ਐਗਰੈਸਿਵਲੀ, ਬਹੁਤ ਸਵੀਅਰ ਵੀ ਹੋ ਗਏ ਹੁੰਦੇ ਹਨ। ਸੋ ਇਹ ਚੀਜ਼ਾਂ demographically and patient factor wise ਵੀ ਬਹੁਤ ਡਿਪੈਂਡ ਕਰਦੀਆਂ ਹਨ ਕਿ ਹੁਣ ਇਹ ਵੀ ਦੇਖਿਆ ਗਿਆ ਹੈ ਕਿ ਤੀਹ ਸਾਲ ਦੀ ਉਮਰ ਦੇ ਵਿੱਚ ਹੀ ਅਹ, ਜਿਹੜੇ ਸਾਡੇ ਕੋਲ ਪੇਸ਼ੈਂਟਸ ਆ ਰਹੇ ਨੇ, ਉਹਨਾਂ ਦੇ ਜੋੜਾਂ ਦੇ ਵਿੱਚ ਦਰਦਾਂ ਸ਼ੁਰੂ ਹੋਣ ਲੱਗ ਪਈਆਂ, ਜੋ ਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੇ ਸ਼ਾਇਦ ਨਹੀਂ ਸਨ। ਸੋ ਇਹ ਦੱਸ ਪਾਣਾ ਕਿ ਸਾਡੇ ਏਰੀਆ ਦੇ ਵਿੱਚ ਕਿੰਨੀ ਪ੍ਰੋਬਲਮ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਹੁਣ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਹੈ, ਇਹਦੇ ਨੰਬਰ ਆਫ ਕੇਸਿਸ ਇਨਕਰੀਜ਼ ਹੋ ਗਏ ਹਨ ਐਂਡ ਓਪੀਡੀਜ਼ ਦੇ ਵਿੱਚ ਜਿਹੜੇ ਆਰਥੋਪੈਡਿਕ ਸਰਜਨ ਦੇ ਕੋਲ ਡਾਕ- ਅਹ ਜਿਹੜੇ ਪੇਸ਼ੈਂਟਸ ਦਿਖਾ ਰਹੇ ਹਨ, ਤੀਹ ਤੀਹ ਸਾਲ ਦੇ, ਤੀਹ ਤੀਹ, ਪੈਂਤੀ ਏਜ ਦੇ ਵਿੱਚ ਵੀ ਜਿਹੜੇ ਸਾਡੇ ਕੋਲ ਪੇਸ਼ੈਂਟਸ ਆਣੇ ਸ਼ੁਰੂ ਹੋ ਗਏ ਹਨ, ਜਿਨ੍ਹਾਂ ਨੂੰ ਕਿ ਆਰਥਰਾਈਟਸ ਸੰਬੰਧੀ ਜਾਂ ਕਿਸੇ ਹੋਰ ਜੋੜ ਸੰਬੰਧੀ ਦਰਦਾਂ ਦੀਆਂ ਮੁਸ਼ਕਲਾਂ ਰਹਿ ਰਹੀਆਂ ਹਨ।
ठीक है सर।